ਨਾਮ ਬਲਦੇਵ ਰਾਜ, ਬਾਬੋਵਾਲ ਪਿੰਡ ਆ।
ਕੀ ਸਮੱਸਿਆ ਸੀ?
ਸਮੱਸਿਆ ਲੱਤ ਕੱਟੀ ਹੋਈ ਆ ਗੋਡੇ ਤੋਂ ਉੱਪਰ।
ਐਕਸੀਡੈਂਟ ਹੋ ਗਿਆ ਜੀ?
ਬੰਬ ਬਲਾਸਟ ਹੋਇਆ ਸੀ। ਪੰਜਾਬ ਪੁਲਿਸ ਸੀ, ਮੈਂ ਡਰਾਈਵਰ ਸੀ, ਬਾਹਰ ਜਾਣ ਡੇ ਸੀ, ਮਾਈਨ ਲਾਇਆ ਸੀ, ਡਰਾਈਵਰ ਸੀ ਮੈਂ।
ਕਿੰਨੀ ਵਾਰੀ ਆਏ ਹੋ?
ਮੈਂ ਇਹਨਾਂ ਕੋਲ 6-7 ਵਾਰੀ ਆ ਗਿਆ ਹੋਣਾ।
ਕਿਸ ਤਰ੍ਹਾਂ ਦਾ ਲੱਗਦਾ ਉਪਰਾਲਾ ਵਾਲਾ?
ਬਹੁਤ ਵਧੀਆ, ਬਹੁਤ ਵਧੀਆ। ਇਹਦੇ ਨਾਲ ਹੀ ਅਸੀਂ ਤੁਰੇ ਫਿਰਨੇ ਆ।
ਕੋਈ ਪੈਸਾ ਤਾਂ ਨਹੀਂ ਲੱਗਾ?
ਨਾ ਨਾ, ਕੋਈ ਪੈਸਾ ਨਹੀਂ। ਉਹ ਸਗੋਂ ਸਾਡੀ ਇੱਜ਼ਤ ਕਰਦੇ ਨੇ। ਪਿਛਲੇ ਵਾਰੀ ਤੇ ਸਾਨੂੰ ਕੰਬਲ ਵੀ ਦਿੱਤੇ ਸੀ ਵੀ ਤੁਹਾਨੂੰ ਠੰਡ ਨਾ ਲੱਗੇ।
ਕਿੱਥੋਂ ਕਿੱਥੋਂ, ਕਾਫੀ ਦੂਰੋਂ ਦੂਰੋਂ ਆਏ ਲੋਕ ਵੀ, ਕੋਈ ਜੰਮੂ ਤੋਂ ਆਇਆ, ਕੋਈ ਹਿਮਾਚਲ ਤੋਂ ਵੀ ਆਇਆ।
ਇਹ ਤਾਂ ਹੁਣ ਪਤਾ ਕੀਤਾ ਲੱਗ ਜਾਂਦਾ ਪਤਾ ਵੀ ਕਿੱਥੋਂ ਕਿੱਥੋਂ ਆਏ ਨੇ। ਵੈਸੇ ਬਾਹਰੋਂ ਵੀ ਕਾਫੀ ਆਏ ਨੇ।
ਸਾਰੇ ਲੋਕਾਂ ਨੂੰ ਮਿਲ ਰਿਹਾ ਕੋਈ ਜੋ ਜੋ ਜ਼ਰੂਰਤ ਆ?
ਹਾਂ, ਜੋ ਵੀ ਆਏਗਾ ਇੱਥੋਂ ਉਹਨੂੰ ਮਿਲਣਾ ਹੀ ਮਿਲਣਾ ਵਾ।
नाम मेरा सौरभ है, हिमाचल से आया हूँ मैं जी, डिस्ट्रिक्ट कांगड़ा से।
जो आज क्या समस्या थी?
सर, मेरी बाजू कट गई थी ये।
कैसे मतलब?
ये एक्सीडेंट हुआ था जी। हाँ जी।
कैसे पता लगा ये कैंप?
ये सर, मुझे किसी ने बताया था गांव में, तो पता लगा था ये।
फिर कैसे रजिस्ट्रेशन हुई थी आपकी यहाँ पे?
उसने उन्होंने बोला मुझे गुरदासपुर जाकर आप वहाँ पर कैंप लगा हुआ है, तो आया था गुरदासपुर। फिर यहाँ पर रजिस्ट्रेशन करवाई, फिर उन्होंने 14 तारीख को बुलाया था, फिर उन्होंने 23 तारीख को बुलाया।
आज कैसा लग रहा है अभी आपको ये?
बहुत बढ़िया लग रहा है जी।
कोई पैसा दिया है?
नहीं, कोई पैसा नहीं है।
Free of cost?
Free of cost.
Doctor के साथ बात हुई जो यहाँ पे कैंप में डॉक्टर आए हैं?
हाँ जी।
लगा के दिए?
उन्होंने लगा।
समस्या तो नहीं आ रही?
नहीं, अभी कोई नहीं।
कितने और भी लोग आए हुए हैं यहाँ पे?
बहुत आए हुए हैं जी।
क्या कहना चाहते हो जो कैंप लगा रहे हैं?
सर, बहुत बढ़िया लगा रहे हैं कैंप।
ऐसे कैंप और लगने चाहिए?
हाँ जी।
कैंप भी और लगने चाहिए?
और लग जाना चाहिए, बढ़िया, जैसे मैं कंफर्टेबल कर रहा हूँ।
100 ਬੰਦਾ ਟੋਟਲ ਸਾਡੇ ਇਸ ਕੈਂਪ ਦੇ ਵਿੱਚ ਆਇਆ ਸੀਗਾ। ਉਹਨਾਂ ਚੋਂ 76 ਬੰਦੇ ਸਿਲੈਕਟ ਕੀਤੇ ਸੀ ਡਾਕਟਰਸ ਔਰ ਟੈਕਨੀਸ਼ੀਅਨਸ ਨੇ, ਔਰ 76 ਬੰਦਿਆਂ ਨੂੰ 79 ਜਿਹੜੇ ਨੇ ਆਰਟੀਫੀਸ਼ੀਅਲ ਲਿੰਬਸ ਅੱਜ ਪ੍ਰੋਵਾਈਡ ਹੋਣੇ ਨੇ, ਜਿਹੜਾ ਕਿ ਅਸੀਂ ਲਗਾਤਾਰ 30 ਸਾਲਾਂ ਤੋਂ ਸੇਵਾ ਦਾ ਕੰਮ ਕਰ ਰਹੇ ਹਾਂ। ਔਰ ਬੜੀ ਖੁਸ਼ੀ ਦੀ ਗੱਲ ਹੈ ਕਿ ਅੱਜ ਭਗਵਾਨ ਬਾਬਾ ਦਾ 100ਵਾਂ ਜਨਮ ਦਿਨ ਹੈ। ਸਾਰਾ ਵਿਸ਼ਵ ਅੱਜ ਉਹਨਾਂ ਦਾ ਜਨਮ ਦਿਨ ਜਿਹੜਾ 23 ਨਵੰਬਰ ਨੂੰ ਮਨਾ ਰਿਹਾ, ਤੇ ਇਸ ਕਰਕੇ ਸਭ ਨੂੰ ਜਨਮ ਦਿਨ ਦੀਆਂ ਬਹੁਤ ਬਹੁਤ ਹਰ ਸਾਲ, ਹਰ ਸਾਲ ਨਵੰਬਰ ਮਹੀਨੇ 'ਚ ਇਹ ਕੈਂਪ ਲਗਾਇਆ ਜਾਂਦਾ ਹੈ।
ਸਾਲ ਬਾਅਦ ਹੀ ਦਿੱਤੇ ਜਾਂਦੇ ਅੰਗ?
ਇਸ ਕਰਕੇ 30ਵਾਂ ਕੈਂਪ ਹੈ। ਜਦੋਂ ਵੀ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਹੈ, ਕਿਸੇ ਦੀ ਲੱਤ ਕੱਟ ਜਾਂਦੀ ਹੈ, ਕਿਸੇ ਦੀ ਬਾਜੂ ਕੱਟ ਜਾਂਦੀ ਹੈ, ਕੋਈ ਸ਼ੂਗਰ ਕਰਕੇ ਜਾਂ ਕੋਈ ਐਕਸੀਡੈਂਟ ਕਰਕੇ, ਉਹ ਹਮੇਸ਼ਾ ਗੋਲਡਨ ਸਕੂਲ 'ਚ ਆਉਂਦਾ ਹੈ ਤੇ ਉਹਨੂੰ ਪਤਾ ਹੈ ਕਿ ਇੱਥੇ ਆਵਾਂਗੇ ਤੇ ਨਿਰਾਸ਼ ਨਹੀਂ ਹੋਣਾ, ਕਿਉਂਕਿ ਇਹ ਫ੍ਰੀ ਆਫ ਕਾਸਟ ਹੈ। ਹਰ ਸਾਲ ਫ੍ਰੀ ਆਫ ਕਾਸਟ ਉਹਨਾਂ ਨੂੰ ਲਗਾਇਆ ਜਾਂਦਾ।
ਬੜਾ ਮੈਂ ਸਮਝਦਾ ਵੀ ਭਾਗਾਂ ਵਾਲਾ ਦਿਨ ਹੈ ਕਿ ਸੱਤੇ ਸਾਈਂ ਬਾਬਾ ਜੀ ਦਾ 100ਵਾਂ ਜਨਮ ਦਿਨ ਜਯੰਤੀ ਜਿਹੜੀ ਆ, ਉਹ ਵੀ ਇਸ ਮਹੀਨੇ ਦੇ ਵਿੱਚ ਆਉਂਦੀ ਆ। ਔਰ ਗੋਲਡਨ ਗਰੁੱਪ ਆਫ ਐਜੂਕੇਸ਼ਨ ਜਿਹੜਾ, ਜਿਨ੍ਹਾਂ ਦੇ ਸੰਚਾਲਕ ਸ਼੍ਰੀ ਦੀਨਾਨਾਥ ਮਹਾਜਨ ਜੀ ਸਨ, ਉਹਨਾਂ ਨੂੰ ਸਮਰਪਿਤ ਔਰ ਉਹਨਾਂ ਦੀ ਯਾਦ ਦੇ ਵਿੱਚ ਅੱਜ 30ਵਾਂ ਹੈਂਡੀਕੈਪ ਕੈਂਪ ਜਿਹੜਾ ਉਹ ਲਾਇਆ ਗਿਆ। ਔਰ ਹਰ ਸਾਲ ਦੀ ਤਰ੍ਹਾਂ ਜਿਹੜੇ ਲੋੜਵੰਦ ਲੋਕ ਨੇ, ਜਿਹੜੇ ਆਰਥਿਕ ਤੌਰ ਤੇ ਕਮਜ਼ੋਰ ਲੋਕ ਨੇ, ਉਹਨਾਂ ਨੂੰ ਇਹ ਬਹੁਤ ਵੱਡੀ ਸਹੂਲਤ ਜਿਹੜੀ ਆ ਉਹ ਦਿੱਤੀ ਗਈ ਆ। ਸੋ ਮੈਂ ਸਮਝਦਾ ਕਿ ਸੱਤਿਆ ਸਾਈ ਬਾਬਾ ਜੀ ਦੀ ਜ਼ਿੰਦਗੀ ਸਾਡੇ ਸਾਰਿਆਂ ਲਈ ਇੱਕ ਪ੍ਰੇਰਨਾ ਦਾ ਸਰੋਤ ਆ। ਉਹਨਾਂ ਨੇ ਜ਼ਿੰਦਗੀ ਜੀਉਣ ਦਾ, ਜ਼ਿੰਦਗੀ ਦੇ ਵਿੱਚ ਵਿਚਰਨ ਦਾ, ਚੰਗੇ ਸਮਾਜ ਦੀ ਸਿਰਜਣਾ ਦਾ ਇੱਕ ਬਹੁਤ ਵਧੀਆ ਸੁਨੇਹਾ ਕੇਵਲ ਸਾਡੇ ਮੁਲਕ ਨੂੰ ਨਹੀਂ ਪਰ ਸਾਰੀ ਦੁਨੀਆ ਨੂੰ ਦਿੱਤਾ। ਔਰ ਅੱਜ ਮੋਹਿਤ ਮਹਾਜਨ ਜੀ ਉਸ ਚੀਜ਼ ਨੂੰ ਅੱਗੇ ਲੈ ਕੇ ਚੱਲ ਰਹੇ ਨੇ। ਉਹੀ ਪਰਮੇਸ਼ਵਰ ਦੀ ਕਿਰਪਾ ਹੁੰਦੀ ਆ ਤੇ ਇਨਸਾਨ ਜਿਹੜੀ ਇਹ ਸੇਵਾ ਵੱਲ ਹਿੱਸਾ ਪਾਉਂਦਾ। ਸੋ ਮੈਂ ਸਮਝਦਾ ਵੀ ਇਹ ਬਹੁਤ ਵੱਡੀ ਇੱਕ ਮਾਨਵਤਾ ਦੀ ਸੇਵਾ ਔਰ ਜਿਹੜੀ ਅੱਜ ਇਸ ਪਰਿਵਾਰ ਦੇ ਲੇਖੇ ਲੱਗੀ ਆ। ਸੋ ਮੈਂ ਬਹੁਤ ਨਾ ਕਹਿੰਦਾ ਹੋਇਆ ਇਸ ਪਰਿਵਾਰ ਨੂੰ ਇਸ ਗੱਲ ਦੀਆਂ ਸ਼ੁਭਕਾਮਨਾਵਾਂ ਦਿੰਦਾ ਕਿ ਉਹ ਜਿਹੜੀ ਲੜੀ, ਜਿਹੜੀ ਦੀਨਾਨਾਥ ਮਹਾਜਨ ਜੀ ਨੇ ਮਾਨਵਤਾ ਦੀ ਸੇਵਾ ਲਈ ਚਲਾਈ ਸੀ, ਅੱਜ ਉਸ ਨੂੰ ਅਗਲੀ ਪੀੜ੍ਹੀ ਜਿਹੜੀ ਆ, ਤੀਜੀ ਪੀੜ੍ਹੀ ਆ ਗਈ, ਮੋਹਿਤ ਜੀ ਅੱਗੋਂ ਬੱਚੇ ਆ ਗਏ, ਸੋ ਉਹਨੂੰ ਬਾਖੂਬੀ ਦੇ ਨਾਲ ਚਲਾ ਰਹੇ ਨੇ। ਪਰਮੇਸ਼ਵਰ ਕਿਰਪਾ ਕਰੇ, ਉਹਨਾਂ ਦਾ ਆਸ਼ੀਰਵਾਦ ਪਰਿਵਾਰ ਤੇ ਤੇ ਸਾਰੇ ਇਲਾਕੇ ਤੇ ਬਣਿਆ ਰਹੇ।